ਤੇ ਡੀ ਮਾਰਟ 'ਚ ਗ੍ਰਾਹਕ ਅਤੇ ਕਰਮਚਾਰੀਆਂ ਵਿਚਾਲੇ ਝਗੜਾ ਹੋਇਆ ਹੈ, ਜੰਮ ਕੇ ਘਸੁੰਨ ਮੁੱਕੇ ਚੱਲੇ ਨੇ, ਜਿਸ ਤੋਂ ਬਾਅਦ ਮਾਮਲੇ ਵਿੱਚ ਪੁਲਿਸ ਨੇ FIR ਦਰਜ ਕਰ ਲਈ ਹੈ। ਉਧਰ ਇਸ ਪੂਰੇ ਮਾਮਲੇ ਦੀਆਂ CCTV ਅਤੇ ਦੂਜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਦੋ ਧਿਰਾਂ ਆਪਸ ਵਿੱਚ ਭਿੜਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਜਲੰਧਰ ਤੋਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਗੁਰੂ ਨਾਨਕ ਮਿਸ਼ਨ ਚੌਂਕ ਨੇੜੇ ਸਥਿਤ ਡੀ ਮਾਰਟ 'ਚ ਗ੍ਰਾਹਕ ਅਤੇ ਸਟੋਰ ਕਰਮਚਾਰੀ ਵਿਚਾਲੇ ਝਗੜਾ ਹੋਇਆ ਹੈ। ਬਿਲਿੰਗ ਕਾਊਂਟਰ ਤੇ ਮਾਮੂਲੀ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਝਗੜਾ ਹੋਇਆ ਸੀ, ਜਿਸ ਦੌਰਾਨ ਭਾਰੀ ਹੰਗਾਮਾ ਹੋਇਆ। ਮਾਮਲਾ ਇੰਨਾ ਵੱਧ ਗਿਆ ਕਿ ਪੁਲਿਸ ਨੂੰ ਮੌਕੇ ਤੇ ਸੱਦਣਾ ਪਿਆ। ਦਰਅਸਲ ਗ੍ਰਾਹਕ ਰਵੀ ਕੁਮਾਰ ਨੇ ਦੱਸਿਆ ਕਿ ਉਹ ਸਾਰਾ ਸਮਾਨ ਖਰੀਦਣ ਤੋਂ ਬਾਅਦ ਬਿਲਿੰਗ ਕਾਊਂਟਰ ਦੀ ਲਾਈਨ 'ਚ ਖੜਾ ਸੀ ਅਤੇ ਕੁਝ ਸਮਾਨ ਉਸ ਦਾ ਅੰਦਰ ਹੀ ਰਹਿ ਗਿਆ ਅਤੇ ਜਦੋਂ ਉਹ ਦੁਬਾਰਾ ਅੰਦਰ ਸਮਾਨ ਲੈਣ ਲਈ ਗਿਆ ਤਾਂ ਮੌਕੇ ਤੇ ਮੌਜੂਦ ਕਰਮਚਾਰੀ ਨੇ ਉਸ ਨਾਲ ਬੁਰਾ ਵਰਤਾਵ ਕੀਤਾ ਅਤੇ ਉਸ ਨੂੰ ਥੱਪੜ ਮਾਰੇ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਹੱਥੋਂ ਪਾਈ ਸ਼ੁਰੂ ਹੋ ਗਈ। ਹਾਲਾਂਕਿ ਗ੍ਰਾਹਕ ਨੇ ਦਾਅਵਾ ਕੀਤਾ ਕਿ ਇਸ ਦੌਰਾਨ ਉਸ ਦੀ ਸੋਨੇ ਦੀ ਚੇਨ ਅਤੇ ਬ੍ਰੈਸਲੇਟ ਵੀ ਗੁੰਮ ਹੋ ਗਿਆ।
ਸਰ, ਕੋਈ ਲੋਕ ਆਪਾਂ ਕਿੱਦਾਂ, ਸਰ, ਆਪਾਂ ਕਿੱਦਾਂ ਲਗਾ ਸਕਦੇ ਹਾਂ?
ਹਰੇਕ ਦਾ ਬਿੱਲ ਹੋਇਆ।
ਮਤਲਬ ਕਿ ਬਾਹਰ ਤੇ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਨਾ ਉਸ ਵੇਲੇ ਜਦੋਂ ਤੁਸੀਂ ਅੰਦਰ ਸੀ?
ਮੈਂ ਕਹਿ ਰਿਹਾ ਸੀ ਮੇਰੀ ਚੀਜ਼ ਗਿਰੀ ਹੈ, ਕੋਈ ਬਾਹਰ ਨਾ ਚਲਾ ਜਾਓ, ਪਲੀਜ਼ ਰੁਕ ਜਾਓ, ਪੁਲਿਸ ਆਉਣ ਦਿਓ, ਪੁਲਿਸ ਤੋਂ ਮੈਂ ਹੈਲਪ ਲੈ ਲਾਂਗਾ। ਮੈਂ ਗੱਲ ਕਹੀ ਹੈ, ਕਿਸੇ ਨੂੰ ਮੈਂ ਰੋਕ ਨਹੀਂ ਸਕਦਾ, ਮੈਂ ਕੌਣ ਉਹਨੂੰ ਰੋਕਣ ਵਾਲਾ?
ਸਰ ਸੁਣੋ, ਅਗਰ ਤੁਹਾਡੇ ਉੱਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਤੁਸੀਂ ਵੀ ਤਾਂ ਇਹਨਾਂ ਤੋਂ CCTV ਆਪਣੇ ਫੋਨ ਦੇ ਵਿੱਚ ਲੈ ਸਕਦੇ ਹੋ ਵਿਦ ਟਾਈਮਿੰਗ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਟਾਈਮ ਦੇ
ਲੈਣ ਗਿਆ ਸੀਗਾ, ਉਹ ਕਹਿੰਦਾ ਹੈਂਗ ਹੋ ਗਿਆ, ਕਹਿੰਦਾ ਹੈਂਗ ਹੋ ਗਿਆ।
ਚਲੋ, ਬਾਅਦ ਚ ਹੋ ਜਾਏਗਾ।
ਹਾਂਜੀ, ਇਹ ਕਹਿ ਰਹੇ ਹੈਂਗ ਹੋ ਗਿਆ। 1 ਵੱਜ ਕੇ ਤਕਰੀਬਨ 32 ਮਿੰਟ ਦੀ ਹੈ।
ਚਲੋ, ਟਾਈਮਿੰਗ ਤਾਂ ਤੁਹਾਨੂੰ ਪਤਾ ਹੋਏਗਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕਰਦੇ ਜੀ, ਜਿਨ੍ਹਾਂ ਨੇ ਹਿੱਟ ਕੀਤਾ ਬਸ ਉਹਨੂੰ ਇਨਸਾਫ ਮੰਗਦਾ ਵਾਂ।
ਹਾਲਾਂਕਿ ਮੌਕੇ ਤੇ ਮੌਜੂਦ ਸਟੋਰ ਕਰਮਚਾਰੀਆਂ ਨੇ ਇਹਨਾਂ ਦਾਅਵਿਆਂ ਨੂੰ ਝੂਠਾ ਦੱਸਿਆ ਅਤੇ ਉਹਨਾਂ ਨੇ ਉਲਟਾ ਗ੍ਰਾਹਕ ਤੇ ਹੀ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ।
ਕੀ ਗੱਲਬਾਤ ਹੋਈ ਸੀ?
ਸਰ, ਮੈਂ ਬਿਲਿੰਗ ਕਰ ਰਿਹਾ ਸੀ ਤੇ ਮੇਰਾ ਲੰਚ ਦਾ ਟਾਈਮ ਹੋਇਆ। ਮੈਂ ਸਵੇਰੇ 8 ਵਜੇ ਦਾ ਆਇਆ ਤੇ 2 ਵਜੇ ਦੇ ਆਸ-ਪਾਸ ਮੇਰਾ ਲੰਚ ਦਾ ਟਾਈਮ ਹੋ ਗਿਆ ਸੀ ਤੇ ਮੈਂ ਜਾਣ ਤੋਂ ਪਹਿਲੇ ਕਲੋਜ਼ ਬੋਰਡ ਰੱਖਿਆ। ਜਾਣ ਤੋਂ ਪਹਿਲੇ ਮੈਂ ਕਲੋਜ਼ ਬੋਰਡ ਰੱਖਤਾ ਤੇ ਜਿੰਨੇ ਲਾਈਨ 'ਚ ਲੱਗੇ ਸੀ ਉਹਨਾਂ ਨੂੰ ਮੈਂ ਕਹਿਤਾ ਸੀ ਤੁਹਾਡੀ ਬਿਲਿੰਗ ਹੋ ਜਾਏਗੀ। ਜਿੱਥੇ ਤੱਕ ਨਹੀਂ ਸੀ ਲਾਈਨ ਖਤਮ, ਕੋਈ ਵੀ ਨਹੀਂ ਸੀ, ਮੈਂ ਉੱਥੋਂ ਮਨਾ ਕਰਤਾ ਸੀ ਉਸ ਤੋਂ ਬਾਅਦ ਕਿਸੇ ਦੀ ਬਿਲਿੰਗ ਨਹੀਂ ਹੋਣੀ ਹੈ। ਤੇ ਉਸ ਤੋਂ ਬਾਅਦ ਮੈਡਮ ਆਏ, ਇਹਨਾਂ ਦੀ ਵਾਈਫ, ਤੇ ਉਹਨਾਂ ਨੂੰ ਆਂਦੇ ਹੀ ਮੈਂ ਕਹਿਤਾ ਕਿ ਮੈਡਮ, ਬਿਲਿੰਗ ਨਹੀਂ ਹੋਣੀ ਹੈ, ਲਾਸਟ ਉੱਥੇ ਤੱਕ ਬਿਲਿੰਗ ਹੋਣੀ ਹੈ ਜਿੱਥੇ ਤੱਕ ਲਾਸਟ ਬੰਦਾ ਲੱਗਾ ਸੀ ਇੱਕ, ਉੱਥੇ ਤੱਕ ਬਿਲਿੰਗ ਹੋਣੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਕੁਝ ਸਮਝ ਨਹੀਂ ਆਈ, ਤਾਂ ਫਿਰ ਮੈਂ ਇਗਨੋਰ ਕੀਤਾ ਉਹਨਾਂ ਨੂੰ। ਉਹ ਲੱਗੇ ਰਹੇ, ਲੱਗੇ ਰਹੇ। ਮੈਂ ਫਿਰ ਦੁਬਾਰਾ ਵੀ ਮਨਾ ਕੀਤਾ ਕਿ ਮੈਡਮ, ਇਹ ਵੀ ਟਾਈਮ ਵੇਸਟ ਨਾ ਕਰੋ, ਤੁਸੀਂ ਦੂਸਰੇ ਕਾਊਂਟਰ ਤੇ ਸ਼ਿਫਟ ਹੋ ਜਾਓ, ਪਰ ਉਹਨਾਂ ਨੇ ਨਹੀਂ ਸੁਣੀ। ਫਿਰ ਉਹਨਾਂ ਦੇ ਹਸਬੈਂਡ ਆਏ, ਉਹ ਮੈਨੂੰ ਗਾਲਾਂ ਕੱਢਣ ਲੱਗ ਗਏ ਕਿ ਤੁਸੀਂ ਪਹਿਲੇ ਕਿਉਂ ਨਹੀਂ ਦੱਸਿਆ, ਇਹ ਉਹ। ਮੈਂ ਕਿਹਾ ਸਰ, ਬੋਰਡ ਲਗਾਇਆ ਹੋਇਆ, ਤੁਸੀਂ ਆਪ ਦੇਖ ਰਹੇ ਹੋ, ਐਡਾ ਵੱਡਾ ਬੋਰਡ ਲੱਗਾ ਹੈ ਕਲੋਜ਼ ਦਾ। ਉਹਨਾਂ ਨੇ ਕੁਝ ਨਹੀਂ ਸੁਣਿਆ, ਗਾਲ ਕੱਢੀ ਤੇ ਮੈਨੂੰ ਬਾਹਰ ਬੁਲਾ ਲਿਆ ਤੇ ਮੈਨੂੰ ਫਿਰ ਉਸੇ ਗੱਲ 'ਚ ਹੱਥ ਇੱਥੇ ਮੈਨੂੰ 9 ਮਹੀਨੇ ਹੋ ਚੁੱਕੇ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ? ਠੀਕ ਹੈ, ਕੀ ਨਾਮ ਤੁਹਾਡਾ?
ਸਾਹਿਲ।
ਤਾਂ ਕਰੀਬ 1 ਘੰਟਾ ਇਹ ਹੰਗਾਮਾ ਚੱਲਦਾ ਰਿਹਾ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ, ਜਿਸ ਨੇ ਮਾਮਲੇ ਨੂੰ ਸ਼ਾਂਤ ਕਰਵਾਇਆ। ਪਰ ਦੂਜੇ ਪਾਸੇ ਗ੍ਰਾਹਕ ਆਪਣਾ ਬ੍ਰੈਸਲੇਟ ਅਤੇ ਸੋਨੇ ਦੀ ਚੇਨ ਚੋਰੀ ਹੋਣ ਦਾ ਦਾਅਵਾ ਕਰਦਾ ਰਿਹਾ। ਫਿਲਹਾਲ ਪੁਲਿਸ ਦੇ ਹੱਥ ਇਸ ਪੂਰੇ ਮਾਮਲੇ 'ਚ ਕੀ ਲੱਗਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, central Punjab TV.